Happy birthday.
ਅੱਗੇ ਆਓ, ਅੱਗੇ ਆਓ।
ਸੋ ਇਸ ਕਰਕੇ ਅਸੀਂ ਬ- ਮਤਲਬ ਚਾਹਾਂਗੇ ਕਿ
Citizen cell ਜਿੰਦਾਬਾਦ, ਸੀਨੀਅਰ ਸਿਟੀਜ਼ਨ ਸੈੱਲ ਜਿੰਦਾਬਾਦ।
ਮਿਹਰਬਾਨੀ।
ਇਹ ਅੱਜ ਜਨਮ ਦਿਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਾਡੇ ਸੀਨੀਅਰ ਸਿਟੀਜ਼ਨ ਸੈੱਲ, ਸਾਡੇ ਇੱਥੇ ਜਨਰਲ ਸੈਕਟਰੀ ਨੇ ਵਿਨੋਦ ਖੰਨਾ ਜੀ, ਉਹਨਾਂ ਨੇ ਅੱਜ ਇੱਕ ਉਪਰਾਲਾ ਸ਼ੁਰੂ ਕੀਤਾ। ਜਿੰਨੇ ਸੀਨੀਅਰ ਸਿਟੀਜ਼ਨ ਸੈੱਲ ਦੇ ਮੈਂਬਰਸ ਨੇ, ਅੱਜ ਉਹ 'ਚ ਦਵਿੰਦਰ ਗੌਤਮ ਜੀ ਬੜੇ ਸੀਨੀਅਰ ਮੈਂਬਰ ਨੇ, ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਔਰ ਬੜਾ ਅੱਛਾ ਉਪਰਾਲਾ। ਇਹਦੇ ਨਾਲ ਕਾਰਜਕਰਤਾ ਆਪਸ 'ਚ ਮਿਲਦਾ ਹੈ, ਜੁਲਦਾ ਹੈ, ਮਿਲਵਰਤਨ ਵੱਧਦਾ ਹੈ, ਭਾਈਚਾਰਾ ਵੱਧਦਾ ਹੈ ਔਰ ਇੱਕ ਤਰ੍ਹਾਂ ਨਾਲ ਪਾਰਟੀ ਦਾ ਵੀ ਕੰਮ ਵੱਧਦਾ ਹੈ, ਕਿਉਂਕਿ ਇਹਦੇ ਨਾਲ ਜਦੋਂ ਤੁਸੀਂ ਮੀਟਿੰਗ ਕਰਦੇ ਹੋ, ਆਉਂਦੇ ਹੋ, ਆਪਸ 'ਚ ਗੱਲਬਾਤ ਕਰਦੇ ਹੋ, ਪਾਰਟੀ ਦੀ ਵੀ ਚਿੰਤਾ ਕਰਦੇ ਹੋ। ਮੈਂ ਵਿਨੋਦ ਖੰਨਾ ਜੀ ਦਾ ਔਰ ਸਾਰੀ ਟੀਮ ਦਾ ਬਹੁਤ ਬਹੁਤ ਸਵਾਗਤ ਕਰਦਾ ਔਰ ਧੰਨਵਾਦ ਕਰਦਾ ਵੀ ਉਹ ਪਾਰਟੀ ਦੀ ਬਹੁਤ ਸੇਵਾ ਕਰਦੇ ਪਏ ਹੈ। ਔਰ ਸੀਨੀਅਰ ਸਿਟੀਜ਼ਨ ਸੈੱਲ ਜਿਹੜਾ ਅੰਮ੍ਰਿਤਸਰ ਦਾ ਹੈ, ਉਹ ਇਸ ਵੇਲੇ ਜਿੰਨੇ ਵੀ ਸੈੱਲ ਅੰਮ੍ਰਿਤਸਰ 'ਚ ਅਗਰ ਚੱਲ ਰਹੇ ਨੇ, ਮੈਨੂੰ ਕਹਿਣ 'ਚ ਕੋਈ ਅਤਿਸ਼ਯੋਕਤੀ ਨਹੀਂ ਹੋਏਗੀ, ਨੰਬਰ ਇੱਕ ਤੇ ਸੈੱਲ ਉਹ ਚੱਲਦਾ ਪਿਆ। ਉਹਨਾਂ ਨੇ ਬਹੁਤ ਹਰ ਵਾਰਡ ਤੱਕ ਉਹਨਾਂ ਨੇ ਆਪਣੇ ਕਾਰਜਕਰਤਾ ਖੜ੍ਹੇ ਕੀਤੇ ਨੇ ਔਰ ਵਧਾਈ ਦੇ ਪਾਤਰ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕੀਤੀ ਗਈ ਆ ਹਰ ਪਰਸਨਸ ਨੂੰ ਜਿਹੜਾ ਲੋੜਵੰਦ ਆ, ਗਰੀਬ ਆ, ਲੋਅਰ ਕੈਟਾਗਰੀ ਤੋਂ ਆਉਂਦੇ ਆ, ਲਾਚਾਰ ਹਨ, ਉਹਨਾਂ ਲਈ ਫ੍ਰੀ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਡਾਕਟਰ ਸਾਹਿਬ ਇੱਥੇ ਮੌਜੂਦ ਰਹਿੰਦੇ ਹਨ। ਦਵਾਈਆਂ ਅਸੀਂ ਫ੍ਰੀ ਦੇ ਰਹੇ ਹਾਂ, ਫ੍ਰੀ ਆਫ ਕੋਸਟ ਦੇ ਰਹੇ ਹਾਂ ਅਤੇ ਹੋਰ ਵੀ ਲੋਕਾਂ ਦੀ ਭਲਾਈ ਦੇ ਲਈ ਆਪਾਂ ਫਿਊਚਰ ਪਲਾਨ ਸਾਡੀਆਂ ਹੈਗੀਆਂ, ਇੱਕ ਲੈਬੋਰਟਰੀ, ਬਲੱਡ ਟੈਸਟਿੰਗ ਲੈਬੋਰਟਰੀ ਸ਼ੁਰੂ ਕਰਨ ਦੀ ਹੈ, ਜਿਹਦੇ ਨਾਲ ਕਿ ਜਿਹੜੇ ਮਾਰਕੀਟ ਦੇ ਵਿੱਚ ਗਰੀਬ ਵਰਗ ਜਿਹੜਾ ਉਹ ਇੰਨੇ ਖਰਚਾ ਨਹੀਂ ਕਰ ਸਕਦੇ, ਕਿਉਂਕਿ ਮਾਰਕੀਟ ਦੇ ਰੇਟਸ ਬਹੁਤ ਜ਼ਿਆਦਾ ਹਨ। ਇਸ ਕਰਕੇ ਅਸੀਂ ਨੋ ਪ੍ਰੋਫਿਟ ਨੋ ਲੋਸ 'ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਲੈਬੋਰਟਰੀ ਵੀ ਖੋਲ੍ਹਣ ਜਾ ਰਹੇ ਹਾਂ। ਬਾਕੀ ਸਾਡੇ ਵੱਲੋਂ ਹਰ ਪੱਖ ਤੋਂ ਗਰੀਬ ਵਰਗ ਨੂੰ ਦੀ ਭਲਾਈ ਦੇ ਲਈ ਮੈਡੀਕਲ ਫੈਸਿਲਿਟੀ ਜਿੰਨੀ ਵੱਧ ਤੋਂ ਵੱਧ ਸੁਵਿਧਾ ਅਸੀਂ ਦੇ ਸਕਦੇ ਹਾਂ, ਅਸੀਂ ਦੇਣ ਦਾ ਉਪਰਾਲਾ ਕਰਾਂਗੇ। Thank you.
Thank you. General secretary Vinod Khanna. Senior citizen cell ਨੂੰ ਬਣਿਆ ਇੱਕ ਸਾਲ ਹੋਇਆ। ਇਹਦੇ ਵਿੱਚ ਅਸੀਂ ਜ਼ਰੂਰਤਮੰਦ ਲੋਕਾਂ ਦੀ ਸੇਵਾ ਵਾਸਤੇ ਸੀਨੀਅਰ ਸਿਟੀਜ਼ਨ ਨੂੰ ਸੈੱਲ ਦਾ ਗਠਨ ਕੀਤਾ ਗਿਆ ਸੀ, ਜਿਹਦੇ ਵਿੱਚ ਜਿਹੜੇ ਸੀਨੀਅਰ ਸਿਟੀਜ਼ਨ ਦੇ ਅਠਵੰਜਾ ਸਾਲ ਤੋਂ ਉੱਤੇ, ਲੇਡੀਜ਼ ਹੋਵੇ ਜਾਂ ਜੈਂਟਸ ਹੋਵੇ, ਦੋਵਾਂ ਨੂੰ ਮੈਂਬਰ ਬਣਾਇਆ ਜਾ ਰਿਹਾ। ਪੰਜ ਲੱਖ ਸੀਨੀਅਰ ਸਿਟੀਜ਼ਨ ਹੈ ਅੰਮ੍ਰਿਤਸਰ ਦੇ ਵਿੱਚ। ਪੰਜ ਲੱਖ ਦੇ ਵਿੱਚੋਂ ਸਾਡਾ ਪਹਿਲਾ ਲਕਸ਼ ਹੈ ਪੰਜ ਹਜ਼ਾਰ ਮੈਂਬਰ ਬਣਾਉਣਾ। ਪੰਜ ਹਜ਼ਾਰ ਮੈਂਬਰ ਬਣਾ ਕੇ ਅਸੀਂ ਅੱਗੋਂ ਫਿਰ ਉਹਨੂੰ ਮੈਂਬਰਸ਼ਿਪ ਨੂੰ ਵਧਾਇਆ ਜਾਏਗਾ, ਜਿਹਦੇ ਵਿੱਚ ਅਸੀਂ ਤਿੰਨ ਹਜ਼ਾਰ ਦੇ ਲਗਭਗ ਮੈਂਬਰ ਬਣਾ ਚੁੱਕੇ ਹਾਂ। ਸੋ ਹੈਲਥ ਦੇ ਮਾਮਲੇ ਦੇ ਵਿੱਚ ਅਸੀਂ ਪਹਿਲਾ ਕੰਮ ਕੀਤਾ, ਡਾਕਟਰ ਨਰਿੰਦਰ ਸ਼ਰਮਾ ਜੀ ਹੈ, ਇਹ ਸਾਡੇ ਇੱਥੇ ਡਿਸਪੈਂਸਰੀ ਅਸੀਂ ਖੋਲ੍ਹਿਆ, ਇੱਕ ਸਾਲ ਦੇ ਲਗਭਗ ਹੋ ਗਿਆ। ਇਹ ਡਿਸਪੈਂਸਰੀ ਦੇ ਵਿੱਚ ਫ੍ਰੀ ਦਵਾਈ ਮਿਲਦੀ ਹੈ। ਡਾਕਟਰ ਨਰਿੰਦਰ ਜੀ ਸਾਡੇ ਜਿਹੜੇ ਐਮ ਡੀ ਨੇ ਡਾਕਟਰ, ਉਹ ਇੱਥੇ ਲੋਕਾਂ ਨੂੰ ਫ੍ਰੀ ਟੈਸਟ ਵੀ ਕਰਦੇ ਨੇ, ਫ੍ਰੀ ਦਵਾਈਆਂ ਵੀ ਦਿੰਦੇ ਨੇ। ਸੋ ਦੂਜਾ ਪੜਾਅ ਹੈ ਸਾਡਾ ਅ, ਜਿਹੜੀ ਬਲੱਡ ਟੈਸਟਿੰਗ ਲੈਬ ਹੈ, ਉੱਥੇ ਪ੍ਰਾਈਵੇਟ ਲੈਬਾਂ ਦੀ ਬੜੀ ਲੁੱਟ ਹੈ, ਗੌਰਮੈਂਟ ਦੇ ਹਸਪੀਟਲਾਂ ਦੇ ਵਿੱਚ ਬੜੀ ਲੁੱਟ ਹੈ। ਅਸੀਂ ਸੀਨੀਅਰ ਸਿਟੀਜ਼ਨ ਸੈੱਲ ਵੱਲੋਂ ਇੱਕ ਬਲੱਡ ਟੈਸਟਿੰਗ ਲੈਬ ਖੋਲ੍ਹ ਰਹੇ ਹਾਂ। ਉਸ ਲੈਬ ਦੇ ਵਿੱਚ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਟੈਸਟ ਹੋਇਆ ਕਰਨਗੇ। ਨੌਂ ਲੱਖ ਰੁਪਏ ਦਾ ਸਾਡਾ ਉਹ ਪ੍ਰੋਜੈਕਟ ਹੈ। ਜਲਦੀ ਹੀ ਅਸੀਂ ਇਸੇ ਸਾਲ ਦੇ ਵਿੱਚ ਉਹਦਾ ਉਦਘਾਟਨ ਹੈ ਜਿਹੜਾ ਸੀਨੀਅਰ ਸਿਟੀਜ਼ਨ ਸੈੱਲ ਵੱਲੋਂ ਇਸੇ ਬਿਲਡਿੰਗ ਦੇ ਵਿੱਚ ਕਰਾਂਗੇ। ਇਹ ਤੋਂ ਇਲਾਵਾ ਅਸੀਂ ਸਕੂਲਾਂ ਦੇ ਵਿੱਚ ਜ਼ਰੂਰਤਮੰਦ ਬੱਚਿਆਂ ਨੂੰ ਵਰਦੀਆਂ, ਸ਼ੂਜ਼, ਕਾਪੀਆਂ, ਕਿਤਾਬਾਂ, ਸਵੈਟਰ, ਅਮ, ਜਰਾਬਾਂ, ਹਰ ਤਰ੍ਹਾਂ ਬੋਲ ਬਾ- ਅ, ਉਹਨਾਂ ਨੂੰ ਉੱਥੇ ਜ਼ਰੂਰਤਮੰਦ ਬੱਚਿਆਂ ਨੂੰ ਜਿਸ ਚੀਜ਼ ਦੀ ਜ਼ਰੂਰਤ ਹੋਵੇ, ਸੀਨੀਅਰ ਸਿਟੀਜ਼ਨ ਉੱਥੇ ਸਕੂਲਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫੰਕਸ਼ਨ ਕਰਦਾ ਰਹਿੰਦਾ। ਹੁਣ ਵੀ ਮੈਂ ਆਪਣਾ ਬਰਥਡੇ, ਅਸੀਂ ਜਿਹੜਾ ਬਰਥਡੇ ਮਨਾਉਣ ਦਾ ਇੱਥੇ ਅ, ਸ਼ੁਰੂ ਕੀਤਾ ਕੰਮ, ਅਸੀਂ ਸਾਰੇ ਜਿੰਨੇ ਵੀ ਮੈਂਬਰ ਹੈ ਉਹਨਾਂ ਦਾ ਬਰਥਡੇ ਜੇ ਮਹੀਨੇ ਦੇ ਵਿੱਚ ਪੰਜ ਲੋਕਾਂ ਦਾ ਹੋਵੇ, ਦਸਾਂ ਦਾ ਹੋਵੇ, ਮੈਂਬਰਾਂ ਦਾ ਇੱਕ ਦਿਨ ਇੱਥੇ ਮਨਾਇਆ ਕਰਨਾ। ਸੋ ਮੈਂ ਆਪਣਾ ਬਰਥਡੇ ਸਕੂਲਾਂ ਦੇ ਵਿੱਚ ਜ਼ਰੂਰਤਮੰਦ ਬੱਚੇ, ਜਿਹੜੇ ਲੋੜਵੰਦ ਬੱਚੇ ਹੈ, ਉਹਨਾਂ ਨੂੰ ਕੁਛ ਨਾ ਕੁਛ ਗਿਫਟ ਕਰਕੇ ਉੱਥੇ ਜਨਮ ਦਿਨ ਦੇ ਉੱਤੇ ਆਪਣਾ ਜਨਮ ਦਿਨ ਮਨਾਉਂਦਾ। ਪੱਚੀ ਤਰੀਕ ਨੂੰ ਸਾਡਾ
ਜਿਹੜਾ ਵੀ ਬਰਥਡੇ ਆਉਂਦਾ, ਇਹ ਬੜੀ ਖੁਸ਼ੀ ਦੀ ਗੱਲ ਹੈ। ਗੌਤਮ ਜੀ ਸੀਨੀਅਰ ਸਿਟੀਜ਼ਨ ਸੈੱਲ ਦੇ ਬੜੇ ਐਕਟਿਵ ਮੈਂਬਰ ਨੇ, ਹਰ ਮੀਟਿੰਗ ਵਿੱਚ ਸ਼ਾਮਲ ਹੁੰਦੇ ਨੇ ਅਤੇ ਜੋ ਸਾਡੇ ਵੱਡੇ ਭਰਾ ਸ਼੍ਰੀ ਵਿਨੋਦ ਖੰਨਾ ਜੀ ਨੇ, ਬਾਕੀ ਮੈਂਬਰਾਂ ਦਾ ਵੀ ਜਨਮ ਦਿਨ ਜਦੋਂ ਵੀ ਆਵੇਗਾ ਅਤੇ ਉਦੋਂ ਸੈਲੀਬ੍ਰੇਸ਼ਨ ਸੈਲੀਬ੍ਰੇਟ ਕੀਤਾ ਜਾਵੇਗਾ। ਅਤੇ ਬਾਕੀ ਜਿਹੜੇ ਬਾਕੀ ਇਹਨਾਂ ਨੇ ਦੱਸ ਹੀ ਦਿੱਤਾ ਡਿਸਪੈਂਸਰੀ ਬਾਰੇ, ਆਉਣ ਵਾਲੇ ਟ- ਸਮੇਂ ਵਿੱਚ ਲੈਬਾਰਟਰੀ ਖੋਲ੍ਹਣੀ ਜਾਂ ਅਲਟਰਾਸਾਊਂਡ ਦਾ ਪਲਾਂਟ ਲਾਉਣਾ, ਸਭ ਇਹਨਾਂ ਦੇ ਜਿਹੜੀ ਆ ਸੰਗਠਨ ਨੂੰ ਮਜ਼ਬੂਤ ਕਰਨ ਦੇ ਨਤੀਜੇ ਵਜੋਂ ਸਾਨੂੰ ਕਾਮਯਾਬੀ ਮਿਲ ਰਹੀ ਆ ਅਤੇ ਆਸ਼ਾ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਬਲ ਬੁੱਧੀ ਦੇਵੇ ਅਤੇ ਅਸੀਂ ਆਪਣਾ ਜੀਵਨ ਜਿਹੜਾ ਲੋਕ ਸੇਵਾ ਵਾਸਤੇ ਲਗਾਉਂਦੇ ਰਹਾਂਗੇ।
ਤੇ ਡਿਸਪੈਂਸਰੀ ਦਾ ਟਾਈਮਿੰਗ ਕੀ ਹੈਗਾ ਆਪਣਾ, ਕਿੰਨੇ ਤੋਂ ਕਿੰਨੇ ਬੈਠਦੇ?
ਇੱਥੇ ਡਿਸਪੈਂਸਰੀ ਜਿਹੜੀ ਆ ਦਸ ਤੋਂ ਬਾਰਾਂ ਦਾ ਟਾਈਮ ਹੈ।
ਅਤੇ ਵੈਸੇ ਪੇਸ਼ੈਂਟ ਜਿਹੜੇ ਲੇਟ ਆਉਂਦੇ ਨੇ, ਉਹਨਾਂ ਨੂੰ ਅਸੀਂ ਇੱਕ ਤੋਂ ਦੋ ਵਜੇ ਤੱਕ ਵੀ ਦੇਖਦੇ ਹਾਂ। ਕੋਈ ਐਮਰਜੈਂਸੀ, ਜਿਹਨੂੰ ਮਤਲਬ ਕੋਈ ਐਲੋਪੈਥੀ ਦਾ ਟਰੀਟਮੈਂਟ, ਕੋਈ ਪੇਨ ਕਿਲਰ ਦੇਣੀ ਪਏ, ਅਤੇ ਮੇਰੇ ਨਾਲ ਮੁੰਡਾ ਅਸਿਸਟੈਂਟ ਦੇ ਤੌਰ 'ਤੇ ਸੰਦੀਪ ਕੰਮ ਰਿਹਾ ਕੰਮ ਕਰ ਰਿਹਾ, ਅਤੇ ਇਹ ਵੀਡੀਓ ਕਾਲਿੰਗ ਰਾਹੀਂ ਦਵਾਈਆਂ ਪੁੱਛ ਕੇ, ਮਰੀਜ਼ ਦੇ ਸਿੰਪਟਮ ਸਾਨੂੰ ਦੱਸ ਕੇ, ਅਤੇ ਉਸ ਤੋਂ ਬਾਅਦ ਵੀ ਕਹਿਣ ਤੋਂ ਮੁਰਾਦ ਇਹ ਕਿ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਇੱਥੇ ਕੰਮ ਚੱਲਦਾ ਰਹਿੰਦਾ।
ਤੇ ਜਿਹੜੀ ਮੈਡੀਸਨ ਆਪਾਂ ਦਿੰਦੇ ਆ, ਇਹ ਮਤਲਬ ਬਿਲਕੁਲ ਫ੍ਰੀ ਹੈ?
ਦੂਸਰੀ ਮੈਂ ਸਾਨੂੰ ਬਿਲਕੁਲ ਫ੍ਰੀ ਹੈ ਇੱਥੇ। ਇਹ ਇਸ ਸੰਸਥਾ ਵਿੱਚ ਪਹਿਲਾਂ ਸਾਡਾ ਇਰਾਦਾ ਸੀ ਵੀ ਵੀਹ ਰੁਪਏ ਪਰਚੀ ਲਗਾਈ ਜਾਏ। ਲਾਗੇ ਚਾਗੇ ਜਿਹੜੀ ਆ ਮੁਹੱਲਾ ਕਲੀਨਿਕਾਂ ਫ੍ਰੀ ਹੋਣ ਕਰਕੇ, ਸਾਨੂੰ ਕੰਪੀਟੀਸ਼ਨ ਕਰਕੇ, ਅਤੇ ਸੀਨੀਅਰ ਸਿਟੀਜਨ ਸਾਡੇ ਮਾਨਯੋਗ ਰਾਣਾ ਜੀ ਨੇ, ਜਿਹੜੇ ਡਿਸਪੈਂਸਰੀ ਦੇ ਇੰਚਾਰਜ ਨੇ, ਇਹਨਾਂ ਵੱਲੋਂ ਦਵਾਈਆਂ ਜਿਹੜੀਆਂ ਸਾਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਅਤੇ ਇਸ ਕਰਕੇ ਦਵਾਈ ਦੀ ਸਾਨੂੰ ਕੋਈ ਕਮੀ ਨਹੀਂ ਆਉਂਦੀ। ਅਸੀਂ ਫ੍ਰੀ ਜਿਹੜੀ ਹੈ ਸੇਵਾ ਕਰਦੇ ਰਹਾਂਗੇ।
ਠੀਕ, thank you.